اس کے سارا لیا بہجن سماج بڑھا کے کیا چیز کرنا چاہتے ہیں میں زیادہ تر انگریزی سے ہے سوشل ٹرانسفارمیشن اکنامک کے بدلاؤ سماج بچے اسی سوشل جسٹس نہیں چاہتے ہیں

ਬਾਉਂਡਰੀ ਔਰ ਅਕਸ ਰਸਤਾ ਜੀਆ ਉਹਦੇ ਚ ਵੀ ਅਸੀਂ ਇਕਨੋਮਿਕ ਇਗੈਸ਼ੀਫਿਕੇਸ਼ਨ ਔਰ ਜਿਹੜੀ ਬਾਉਂਡਰੀ ਜਿਹੜਾ ਵੰਧੂਆ ਇਨਸਾਨ ਹੈ ਜਿਸਰਾ ਖੜਾ ਸੀ ਨਹੀਂ ਉਹ ਯਾਤਰਾ ਸੀ ਨਹੀਂ ਔਰ ਹਰ ਇੱਕ ਦੂਸਰੇ ਕੋ ਪ੍ਰੇਸ਼ਨ ਕੋ ਰੋੜਦਾ ਨਾ ਜਿਹੜਾ ਵੰਧੂਆ ਇਨਸਾਨ ਹੈ ਉਹਦੇ ਆਰਥਿਕ ਖਤਰਾ ਵੀ ਟੋੜੇ ਚਾਹੀਦਾ ਇਕਨੋਮੀ ਪਰ ਰਸਟਾਂ ਦੇ ਸਾਥ ਤੇ ਉਹ ਵੀ ਆਪਣੇ ਪੈਰਾਂ ਤੇ ਖੜਾਗਾ ਮੌਕਾ ਮਿਲਣਾ ਚਾਹੁੰਦਾ ਹੈ ਇਹੋ ਜਿਹੀ ਸੋਚ ਤੋਂ ਬੋਲ ਬਣਾਈ ਪਰ ਉਹ ਸੋਚ ਵਿੱਚ ਜਾਨ ਲਾਉਣ ਵਾਸਤੇ ਸੋਚ ਵਿੱਚ ਜਾਨ ਪਾਉਣ ਵਾਸਤੇ ਮੇਰਾ ਮੇਰਾ ਇੱਕ ਖਿਆਲ ਬਣਿਆ ਮੇਰੀ ਸੋਚ ਨਹੀਂ ਕਿ ਜਦ ਤੱਕ ਅਸੀਂ ਰਾਜਨੀਤੀ ਚ ਕਾਮਯਾਬ ਨਹੀਂ ਹੋ جب تک نیتی راجنیتی کامیاب نہ ہوں تو یہ دا سماجی اور آرتھک دشا چن اچھے نہیں جا سکتے